ਇੰਨੇ ਜ਼ਿਆਦਾ ਮੇਰੀ ਮਾਂ ਰੋਵੇ, ਸਾਰੇ ਰੋਵੇ, ਘਰ ਦੇ ਅੰਦਰ ਆ ਕੇ ਨੰਗੇ ਹੋ ਗਏ, ਮੇਰੀ ਭਰਜਾਈ ਮੂਰੇ, ਮੰਮੀ ਮੂਰੇ, ਭੈਣ ਮੂਰੇ, ਔਰ ਜਿਹੜੀ ਵਿਆਹ ਕੇ ਲਿਆਏ ਉਹਦੇ ਮੂਰੇ। ਅਸੀਂ ਨਹੀਂ ਦੇ ਸਕੇ ਪੈਸੇ। ਉੱਥੇ ਨੰਗੇ ਹੋਣ ਲੱਗ ਗਏ ਘਰ ਦੇ ਅੰਦਰ ਆ ਕੇ, ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਵੀ ਹਾਂ ਸਾਡੀ ਬਦਦੁਆ ਏ, ਇਹ ਹੈ ਉਹ ਹੈ।
सिर फाड़ तो वीडियो बना, यूट्यूब पे डाल, तेरी मैं ऐसी की तैसी फेर दूंगी। जैसा तू कर रहा है ना।
ਅਸੀਂ ਮੈਂ ਕੱਢ ਕੇ ਰੱਖੇ ਵੀ ਅਸੀਂ ਇੰਨੇ ਦੇ ਸਕਦੇ ਹਾਂ, ਵੀ ਮੇਰੇ ਕੋਲ ਆਹ ਸ਼ਗਨ ਇਕੱਠਾ ਵੀ ਮੈਂ ਆਹ ਦੇ ਦੂੰਗਾ, ਗਿਆਰਾਂ ਹਜ਼ਾਰ ਦੇ ਦਿੰਦਾ। ਪਹਿਲਾਂ ਭਰਾ ਦਾ ਵਿਆਹ ਕਰਿਆ ਜੀ, ਉਦੋਂ ਇਹਨਾਂ ਨੂੰ ਪੈਸੇ ਦੇ, ਉਦੋਂ ਇਹਨਾਂ ਨੂੰ ਇੱਕੀ ਹਜ਼ਾਰ ਸ਼ਗਨ ਦਿਆ। ਜਦੋਂ ਮੁੰਡਾ ਹੋਇਆ ਭਰਾ ਦਾ, ਉਦੋਂ ਅੜ ਕੇ ਇਕਵੰਜਾ ਹਜ਼ਾਰ ਲੈ ਗਏ। ਇਸ ਵਾਰ ਸਾਡੇ ਕੋਲ ਨਹੀਂ ਪੈਸੇ ਸੀਗੇ, ਅਸੀਂ ਨਹੀਂ ਦੇ ਸਕੇ ਪੈਸੇ। ਉੱਥੇ ਨੰਗੇ ਹੋਣ ਲੱਗ ਗਏ ਘਰ ਦੇ ਅੰਦਰ ਆ ਕੇ, ਘਰ ਦੇ ਅੰਦਰ ਆ ਕੇ ਨੰਗੇ ਹੋਣ ਲੱਗ ਗਏ ਵੀ ਹਾਂ ਸਾਡੀ ਬਦਦੁਆ ਏ, ਇਹ ਹੈ ਉਹ ਹੈ। ਜੇ ਹੁਣ ਅਸੀਂ ਕਿੱਥੇ ਜਾਈਏ? ਹਾਰ ਕੇ ਮੈਂ ਕਿਹਾ ਮੈਂ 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 ਮਰ ਜਾਨਾ, ਹੋਰ ਕਿਆ ਕਰਾਂ ਜੀ। ਫੇਰ ਕਿਤੇ ਜਾ ਕੇ ਉਹ ਦ- ਦੋ ਜਣਿਆਂ ਨੇ ਉਹਨੂੰ ਬਾਹਰ ਕੱਢਿਆ, ਉਹਨਾਂ ਦੇ ਨਾਲ ਦਿਆਂ ਨੇ। ਫੇਰ ਆ ਕੇ ਮੈਨੂੰ ਉਹ ਕਹਿਣ ਲੱਗੇ ਵੀ ਕੋਈ ਗੱਲ ਨਹੀਂ, ਤੁਸੀਂ ਚੁੱਪ ਰਹੋ, ਤੁਸੀਂ ਕਿਸੇ ਕੋਲ ਗੱਲ ਨਾ ਕਰਿਓ, ਵੀ ਅਸੀਂ ਚਲੇ ਜਾਂਦੇ, ਵੀ ਹਾਂ ਸਾਨੂੰ ਸੌ ਰੁਪਏ ਲੈ ਕੇ ਚਲੇ ਜਾਂਦੇ। ਵੀ ਇੰਨੇ ਇੰਨੇ ਜ਼ਿਆਦਾ ਮੇਰੀ ਮਾਂ ਰੋਵੇ, ਸਾਰੇ ਰੋਵੇ, ਘਰ ਦੇ ਅੰਦਰ ਆ ਕੇ ਨੰਗੇ ਹੋ ਗਏ, ਮੇਰੀ ਭਰਜਾਈ ਮੂਰੇ, ਮੰਮੀ ਮੂਰੇ, ਭੈਣ ਮੂਰੇ, ਔਰ ਜਿਹੜੀ ਵਿਆਹ ਕੇ ਲਿਆਏ ਉਹਦੇ ਮੂਰੇ।
ਭਾਜੀ, ਵੀਡੀਓ ਹੈ ਕੋਈ ਤਾਂ ਜਿਹੜੀ ਬਣਾਈ ਹੋਈ ਉੱਥੇ?
ਹਾਂਜੀ, ਹੈਗੀ ਹੈ ਜੀ। ਇਹ ਗੱਲ ਤਾਂ
बनाई लूंगी तो सिर फाड़।
ਜਦ ਹੈ ਹੀ ਨਹੀਂ।
हाँ,
ਜਾਂ ਕਿ
मेरे जैसी लेके आया।
ਦੇਖ ਲੈ, ਪਹਿਲਾਂ ਮੇਰੇ ਤੋਂ ਪੰਜਾਹ ਪੰਜਾਹ ਹਜ਼ਾਰ ਰੁਪਇਆ ਇੱਜ਼ਤ,
वो बहू मेरे वर्गी लेके आया।
ਪੰਜਾਹ ਪੰਜਾਹ ਹਜ਼ਾਰ ਦੇ ਤੇ ਆ ਇੱਜ਼ਤ ਹੋ ਰਹੀ ਹੈ, ਦੇਖ।
हाँ, मेरे जैसी लेके आया बेटा बहू।
ਪੈਸਾ ਨਹੀਂ ਹੈ ਤਾਂ ਦੇਖ ਲਓ ਕਿਆ ਕਿਆ ਕਰਦੇ ਆ।
हाँ, तो पैसे के बिना लेके आया इसे, इसे पैसे के बिना लेके आया, भगा के लाया, किसी की कुड़ी कट के ले आया।
ਜਿਹਨੇ ਦੇਣੇ ਮੈਂ ਦੇਣੇ ਆ, ਚੱਲੋ ਮੇਰੇ ਨਾਲ, ਤੁਹਾਨੂੰ ਵੀ ਪਤਾ ਲੱਗੂ ਮੈਂ ਉਹਨਾਂ ਦੇ ਪੈਸੇ।
हाँ बेटा।
ਇਹ ਗੱਲ ਥੋੜਾ ਹੋਈ ਜਿਹਨਾਂ ਦੇ
सिर फाड़ तो वीडियो बना, यूट्यूब पे डाल, तेरी मैं ऐसी की तैसी फेर दूंगी।
ਗੱਲ ਨਹੀਂ
जैसा तू कर रहा है ना।
ਕੋਈ ਵੀ ਨਹੀਂ। ਮੈਂ ਤਾਂ ਕਹਿੰਦਾ ਜਿੰਨੀ ਇਹ ਵਧਾਈ ਮੰਗਦੇ, ਮੈਂ ਸਾਰੀ ਜ਼ਿੰਦਗੀ ਲੜੂੰਗਾ ਇਹਨਾਂ ਖਿਲਾਫ, ਹੁਣ ਚਾਹੇ ਮੈਨੂੰ ਲੜਨਾ ਪਵੇ, ਵੀ ਮੈਂ ਇਹ ਚੀਜ਼ ਬੰਦ ਕਰਾਉਂਗਾ ਜਿਹੜਾ ਗਰੀਬਾਂ ਨਾਲ ਧੱਕਾ ਹੁੰਦਾ। ਅੱਜ ਮੇਰੇ ਨਾਲ ਖੁਦ ਹੋਇਆ, ਮੈਨੂੰ ਪਤਾ ਲੱਗ ਰਿਹਾ ਵੀ ਉੱਤੇ ਦੀ ਮੈਨੂੰ ਕਹਿੰਦੇ ਬਦਦੁਆ ਏ ਸਾਡੀ, ਠੀਕ ਹੈ। ਵੀ ਹੁਣ ਘਰੇ ਇੱਕ ਕੁੜੀ ਵਿਆਹ ਕੇ ਆਈ, ਉਹਨੂੰ ਬਦਦੁਆਵਾਂ ਤੇ ਬਦਦੁਆਵਾਂ ਵੀ ਸਾਡੀ ਬਦਦੁਆ ਏ। ਵੀ ਦੱਸੋ ਆਮ ਪਬਲਿਕ ਜਿਹੜੇ ਆਮ ਲੋਕੀ ਕਿੱਥੇ ਜਾਣਗੇ, ਉਹ ਕਿੱਥੇ ਜਾਣਗੇ ਸਾਰੇ ਜਣੇ ਜੀ? ਮੰਗ ਤਾਂ ਮੇਰੀ ਇਹੀ ਹੈ ਜੀ, ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੀ ਕਾਰਵਾਈ ਬਣਦੀ ਹੋਣੀ ਚਾਹੀਦੀ ਹੈ। ਇੱਕ ਇੱਕ ਆਲ ਪੂਰੇ ਇੰਡੀਆ 'ਚ ਇਹਨਾਂ ਦੀ ਇੱਕ ਵਧਾਈ ਨਾ, ਇੱਕੇ ਵਧਾਈ ਕਰਨੀ ਚਾਹੀਦੀ ਵੀ ਇੱਕ ਇੱਕ ਮਹੱਲੇ ਤੋਂ ਸਿਰਫ ਇੰਨੀ ਲੈ ਸਕਦੇ ਆ ਬਸ।
ਵੀ ਉਹ ਚੀਜ਼ ਹੋਣੀ ਚਾਹੀਦੀ ਹੈ, ਜ਼ਰੂਰੀ ਲਾਜ਼ਮੀ ਹੈ ਜੀ, ਨਹੀਂ ਤਾਂ ਆਮ ਬੰਦਾ ਪਬਲਿਕ ਕਿੱਥੇ ਜਾਵੇ? ਅੱਜ ਮੇਰੇ ਵਰਗਾ ਹੁਣ ਮੈਂ ਮਰਨ ਨੂੰ ਤਿਆਰ ਹੋ ਗਿਆ, ਉਸੇ ਟਾਈਮ ਮਰ ਜੇ, ਇਹਨਾਂ ਦਾ ਤਾਂ ਕੁਝ ਨਹੀਂ ਜਾਣਾ। ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਮਰ ਜਾਣਾ, ਮੇਰੇ ਘਰਦਿਆਂ ਨੂੰ ਪਾਲ ਲੈ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.